ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਤੁਹਾਡਾ ਅੱਜ ਇੱਕ ਨਵੀਂ ਵੀਡੀਓ ਵਿੱਚ। ਅੱਜ ਜਿਹੜੀ ਵੀਡੀਓ ਇਹ ਹੈਗੀ ਆ, ਇੱਕ ਸਕੈਮ ਜਿਹੜਾ 2-4 ਦਿਨ ਪਹਿਲਾਂ ਹੀ ਹੋਇਆ ਵਾ, ਉਹਦੇ ਬਾਰੇ ਤੁਹਾਡੇ ਨਾਲ ਗੱਲ ਕਰਨੀ ਆ ਕਿ ਤੁਸੀਂ ਇਸ ਚੀਜ਼ ਤੋਂ ਜਾਣੂ ਹੋਵੋ, ਤੁਸੀਂ ਜੇ ਕੋਈ ਇਹੋ ਜਿਹੀ ਗੱਲਬਾਤ ਹੋਵੇ ਜਾਂ ਤੁਹਾਨੂੰ ਡਾਊਟ ਹੋਵੇ, ਤੁਹਾਨੂੰ ਪਤਾ ਲੱਗ ਸਕੇ। ਇਹ ਸਕੈਮ ਹੈ ਜੀ ਸਪੇਨ ਦੇ ਵੀਜ਼ੇ ਦਾ। ਤਿੰਨ ਮੁੰਡੇ ਪੰਜਾਬ ਤੋਂ ਜਿਨ੍ਹਾਂ ਨੇ ਸਪੇਨ ਦਾ ਵੀਜ਼ਾ ਲਵਾਇਆ ਸੀਗਾ ਕਿਸੇ ਏਜੰਟ ਕੋਲ। ਏਜੰਟ ਸੀਗਾ ਅੰਮ੍ਰਿਤਸਰ ਦਾ, ਜਿਹਦਾ ਨਾਮ ਸੀਗਾ ਕਮਲਦੀਪ ਸਿੰਘ। ਉਸ ਏਜੰਟ ਨੇ ਵੀਜ਼ਾ ਲਾ ਕੇ ਦਿੱਤਾ ਤਿੰਨ ਜਣਿਆਂ ਨੂੰ ਤੇ 17-17 ਲੱਖ ਰੁਪਏ ਦੀ ਗੱਲ ਹੋਈ ਸੀਗੀ ਉਹਨਾਂ ਦੇ ਨਾਲ। 17-17 ਲੱਖ ਰੁਪਏ ਦੀ ਉਹਨਾਂ ਨਾਲ ਗੱਲ ਹੋਈ ਸੀ। ਵੀਜ਼ਾ ਤਾਂ ਚਲੋ ਫੇਕ ਉਹਨਾਂ ਨੂੰ ਮਿਲਿਆ ਹੀ ਮਿਲਿਆ, ਕਿਉਂਕਿ ਜਿਹੜਾ ਸਟਿੱਕਰ ਸੀਗਾ ਉਹ ਫੇਕ ਸੀਗਾ। ਤੇ ਉਹਨਾਂ ਨੂੰ ਜਿਹੜੇ ਟਿਕਟਾਂ ਵਾ ਉਹ ਵੀ ਉਹਨਾਂ ਨੇ ਫੇਕ ਦੇ ਦਿੱਤੀਆਂ, ਮਤਲਬ ਟਿਕਟਾਂ ਵੀ ਫੇਕ ਉਹਨਾਂ ਨੂੰ, ਨਕਲੀ ਟਿਕਟਾਂ ਉਹਨਾਂ ਨੂੰ ਦੇ ਦਿੱਤੀਆਂ। ਵੀਜ਼ਾ ਤਾਂ ਫੇਕ ਮਿਲਣਾ ਮਿਲਣਾ ਸੀਗਾ ਉਹਨੂੰ, ਉਹ ਤਾਂ ਮਿਲਿਆ ਹੀ ਸੀਗਾ। ਸੋ ਕਮਲਦੀਪ ਸਿੰਘ ਦਾ ਅੱਗੇ ਕੰਟੈਕਟ ਸੀਗਾ ਕਿਸੇ ਸੋਨੂ ਵਾਲੀਆ ਨਾਂ ਦੇ ਏਜੰਟ ਨਾਲ, ਕੁਰੂਕਸ਼ੇਤਰ ਸਾਈਡ ਤੋਂ ਜਿਹੜਾ ਉਹਨਾਂ ਨੂੰ ਫੜਿਆ ਗਿਆ ਵਾ। ਇਹ ਤਿੰਨੇ ਜਣੇ ਜਿਹੜੇ ਆ ਵੀਜ਼ਾ ਲਵਾ ਕੇ ਫਿਰ ਜਿਹੜਾ ਜਦੋਂ ਏਅਰਪੋਰਟ ਪਹੁੰਚਦੇ ਆ ਦਿੱਲੀ, ਜਦੋਂ ਇਹ ਏਅਰਲਾਈਨ ਤੇ ਜਾਂਦੇ ਆ, ਜਿਹੜੀ ਸਪੇਨ ਦੀ ਏਅਰਲਾਈਨ ਆ, ਜਦੋਂ ਉੱਥੇ ਜਾਂਦੇ ਆ, ਜਦੋਂ ਆਪਣਾ ਪਾਸਪੋਰਟ ਦਿੰਦੇ ਆ ਚੈੱਕ ਇਨ ਵਾਸਤੇ, ਸਮਾਨ ਸਮੂਨ ਜਦੋਂ ਜਮ੍ਹਾਂ ਕਰਾਉਂਦੇ ਆ, ਪਾਸਪੋਰਟ ਦਿੰਦੇ ਆ, ਫਿਰ ਇਹ ਤੋਂ ਇਲਾਵਾ ਟਿਕਟ ਵਗੈਰਾ ਦਿੰਦੇ ਆ। ਜਦੋਂ ਟਿਕਟ ਚੈੱਕ ਕਰਦੇ ਆ ਤਾਂ ਟਿਕਟ ਫੇਕ ਨਿਕਲਦੀ ਆ। ਜਦੋਂ ਟਿਕਟ ਫੇਕ ਨਿਕਲਦੀ ਆ, ਨਕਲੀ ਟਿਕਟ ਨਿਕਲਦੀ ਆ, ਮਤਲਬ ਟਿਕਟ ਦਾ ਕੋਈ ਉਹਦੇ 'ਚ ਸ਼ੋਅ ਨਹੀਂ ਹੁੰਦਾ, ਫਿਰ ਉਹ ਵੀਜ਼ਾ ਵੀ ਚੈੱਕ ਕਰਦੇ ਆ। ਉਹਨਾਂ ਨੂੰ ਸ਼ੱਕ ਪੈਂਦਾ ਕਿ ਜੇ ਟਿਕਟ ਨਕਲੀ ਆ, ਹੋ ਸਕਦਾ ਵੀਜ਼ਾ ਵੀ ਨਕਲੀ ਹੋਵੇ। ਜਦੋਂ ਵੀਜ਼ਾ ਚੈੱਕ ਕਰਨ ਵਾਸਤੇ ਉਹ ਆਪਣੇ ਸਟਾਫ ਦੇ ਵਿੱਚ ਭੇਜਦੇ ਆ, ਅੱਗੇ ਭੇਜਦੇ ਆ, ਤੇ ਜਦੋਂ ਵੀਜ਼ਿਆਂ ਨੂੰ ਵੈਰੀਫਾਈ ਕੀਤਾ ਜਾਂਦਾ, ਤਿੰਨੇ ਦੇ ਤਿੰਨੇ ਵੀਜ਼ੇ ਜਿਹੜੇ ਆ ਫੇਕ ਨਿਕਲਦੇ ਆ। ਮਤਲਬ ਤਿੰਨੇ ਵੀਜ਼ੇ ਉਹ ਫੇਕ ਸੀਗੇ, ਨਕਲੀ ਸੀਗੇ। ਤਿੰਨੇ ਵੀਜ਼ੇ ਨਕਲੀ ਨਿਕਲਣ ਤੋਂ ਬਾਅਦ 'ਚ ਫਿਰ ਜਿਹੜੀ ਦਿੱਲੀ ਏਅਰਪੋਰਟ ਦੀ ਪੁਲਿਸ ਆ, ਉਹਨਾਂ ਤੇ ਕਾਰਵਾਈ ਕਰਦੀ ਆ। ਉਹਨਾਂ ਨੂੰ ਜਿਹੜਾ ਫੜ ਲਿਆ ਜਾਂਦਾ ਤੇ ਉਹਨਾਂ ਕੋਲੋਂ ਪੁੱਛਗਿੱਛ ਕੀਤੀ ਜਾਂਦੀ ਆ। ਪੁੱਛਗਿੱਛ ਕਰਨ ਤੋਂ ਬਾਅਦ ਉਹ ਫਿਰ ਨਾਮ ਲੈਂਦੇ ਆ ਇਹਨਾਂ ਦੋਵਾਂ ਏਜੰਟਾਂ ਦਾ, ਕਮਲਦੀਪ ਸਿੰਘ ਤੇ ਸੋਨੂ ਵਾਲੀਆ ਦਾ। ਕਮਲਦੀਪ ਸਿੰਘ ਨੂੰ ਜਦੋਂ ਫੜਿਆ ਜਾਂਦਾ ਵਾ, ਉਹ ਨਾਮ ਲੈਂਦਾ ਸੋਨੂ ਵਾਲੀਏ ਦਾ। ਹੁਣ ਉਹਨੇ ਅੱਗੇ ਕਿੱਦਾਂ ਕਿੱਥੋਂ ਲਵਾਇਆ ਵਾ ਵੀਜ਼ਾ, ਕੀ ਕੀਤਾ ਵਾ, ਫਿਲਹਾਲ ਇਹਦਾ ਹਜੇ ਕੁਛ ਪਤਾ ਨਹੀਂ ਲੱਗਾ, ਬਟ ਜਿੰਨੀ ਕੁ ਜਾਣਕਾਰੀ ਆਪਾਂ ਨੂੰ ਮਿਲੀ ਆ, ਜਿੰਨੀ ਕੁ ਆਪਾਂ ਦੇਖੀ ਆ, ਉਨੀ ਕੁ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਪਏ ਆ। ਸੋ ਜਿਹੜੇ ਇਹ ਨਕਲੀ ਵੀਜ਼ੇ ਆ ਨਾ, ਜਿਹੜੇ ਇਹ ਨਕਲੀ ਸਟਿੱਕਰ ਆ, ਇਹ ਮੋਸਟਲੀ ਦਿੱਲੀ ਤੇ ਬੰਬੇ ਤੋਂ ਤੁਹਾਨੂੰ ਜਿਹੜਾ ਮਿਲ ਜਾਣਗੇ ਈਜ਼ੀਲੀ। ਇੱਕ ਜਿਹੜਾ ਸਟਿੱਕਰ ਆ, ਸਟਿੱਕਰ ਦੀ 35 ਤੋਂ 40 ਹਜ਼ਾਰ ਰੁਪਈਆ ਨੀਅਰ ਅਬਾਊਟ ਕੀਮਤ ਹੁੰਦੀ ਹੈ। ਜਿਹੜਾ ਸਟਿੱਕਰ ਹੂਬਹੂ ਅਸਲੀ ਲੱਗਦਾ, ਮਤਲਬ ਕੋਈ ਬੰਦਾ ਕਹਿ ਨਹੀਂ ਸਕਦਾ ਉਹਨੂੰ ਕਿ ਇਹ ਨਕਲੀ ਵੀਜ਼ਾ ਵਾ। ਹਾਂ, ਜਦੋਂ ਉਹ ਚੈਕਿੰਗ ਹੁੰਦੀ ਆ ਪ੍ਰੋਪਰ, ਮੰਨ ਲਓ ਜੇ ਕਿਸੇ ਵੀ ਕੰਟਰੀ ਦਾ ਉਹ ਵੀਜ਼ਾ ਵਾ, ਫੋਰ ਐਗਜ਼ਾਮਪਲ ਜੋ ਸਪੇਨ ਦਾ ਵੀਜ਼ਾ ਵਾ, ਸਪੇਨ ਦੀ ਅਥਾਰਟੀ ਜਾਂ ਕੋਈ ਜਿਹੜੇ ਵਧੀਆ ਸੋਰਸ ਆ, ਜੇ ਉਹ ਚੈੱਕ ਕਰਦੇ ਆ ਜਾਂ ਐਮਬੈਸੀ ਚੈੱਕ ਕਰਦੀ ਆ ਵੀਜ਼ਾ, ਫਿਰ ਹੀ ਪਤਾ ਲੱਗ ਸਕਦਾ ਕਿ ਨਕਲੀ ਵੀਜ਼ਾ, ਅਦਰਵਾਈਜ਼ ਨਹੀਂ।
ਇੱਦਾਂ ਦਾ ਸਕੈਮ ਬੰਬੇ 'ਚ ਹੋਇਆ ਸੀ, ਜਿੱਥੇ ਇੱਕ ਬੰਦਾ ਸੀਗਾ, ਉਹ ਜਰਮਨ ਦੇ ਜਿਹੜਾ ਨਕਲੀ ਵੀਜ਼ੇ ਲਾ ਲਾ ਕੇ ਜਿਹੜਾ ਵਾ ਬੰਦਿਆਂ ਨੂੰ ਭੇਜ ਰਿਹਾ ਸੀਗਾ। ਉਹਨੇ ਕਾਫੀ ਵੀਜ਼ੇ ਲਾਏ ਤੇ ਉਦੋਂ ਵੀ ਕਾਫੀ ਬੰਦੇ ਫੜ ਹੋਏ ਆ, ਜਿਹੜੇ ਕਿ ਨਕਲੀ ਸਟਿੱਕਰ ਲਾਉਂਦੇ ਸੀਗੇ। ਸੋ ਇਹੋ ਜਿਹਾ ਸਕੈਮ ਜਿਹੜਾ ਚੱਲਦਾ। ਹੁਣ ਜੇ ਤੁਸੀਂ ਵੀਜ਼ਾ ਲਵਾਉਂਦੇ ਹੋ, ਮਤਲਬ ਕਿ ਕਿਸੇ ਅਨਨੋਨ ਪਰਸਨ ਤੋਂ ਜਾਂ ਕੋਈ ਇਹੋ ਜਿਹਾ ਕਿ ਹਾਂ ਵੀ ਪਾਸਪੋਰਟ ਦੇ ਦੇ, ਪਾਸਪੋਰਟ ਦੇਣ ਤੋਂ ਬਾਅਦ 'ਚ ਕਿ ਤੈਨੂੰ ਐਮਬੈਸੀ ਜਾਣ ਦੀ ਲੋੜ ਨਹੀਂ ਆ, ਤੈਨੂੰ BSF ਜਾਣ ਦੀ ਲੋੜ ਨਹੀਂ ਆ, ਤੂੰ ਸਾਨੂੰ ਪਾਸਪੋਰਟ ਦੇ ਤੇ ਅਸੀਂ ਤੈਨੂੰ ਵਿਦਇਨ 10, 15, 20 ਦਿਨ ਦੇ ਵਿੱਚ ਵੀਜ਼ਾ ਲਵਾ ਕੇ ਦੇ ਦਾਂਗੇ। ਇਹੋ ਜਿਹਾ ਕੁਛ ਨਹੀਂ ਆ। ਸ਼ੈਂਗਨ ਜ਼ੋਨ ਦੀ ਇੱਕ ਗੱਲ ਯਾਦ ਰੱਖਿਓ, ਜਿੰਨੇ ਵੀ ਯੂਰਪ ਦੇ ਕੰਟਰੀ ਆ ਸ਼ੈਂਗਨ ਜ਼ੋਨ 'ਤੇ ਜਿਹੜੇ ਸਟਿੱਕਰ ਵੀਜ਼ਾ ਦਿੰਦੇ ਆ, ਉਹ ਵੀਜ਼ਾ ਸਟਿੱਕਰ ਤਾਂ ਹੀ ਮਿਲਦਾ ਜਾਂ ਤਾਂ ਤੁਸੀਂ BSF ਦੇ ਵਿੱਚ ਫਾਈਲ ਜਮ੍ਹਾਂ ਕਰਾਓਗੇ ਜਾਂ ਫਿਰ ਤੁਹਾਨੂੰ ਐਜ਼ ਏ ਇੰਟਰਵਿਊ ਵਾਸਤੇ ਜਾਣਾ ਪਊ। ਸ਼ੈਂਗਨ ਜ਼ੋਨ ਦੇ ਜਿੰਨੇ ਵੀ ਕੰਟਰੀ ਆ ਨਾ, ਜੇ ਤੁਸੀਂ ਕਿਸੇ ਵੀ ਕੰਟਰੀ ਦਾ ਵਰਕ ਪਰਮਿਟ ਲੈਂਦੇ ਹੋ, ਇਹ ਗੱਲ ਯਾਦ ਰੱਖਿਓ, ਜੇ ਵਰਕ ਪਰਮਿਟ ਲੈਂਦੇ ਹੋ ਕਿਸੇ ਵੀ ਕੰਟਰੀ ਦਾ ਤੇ ਤੁਹਾਨੂੰ 100% ਜਿਹੜਾ ਐਮਬੈਸੀ ਦੇ ਵਿੱਚ ਜਾਣਾ ਪਊਗਾ। ਐਮਬੈਸੀ 'ਚ ਜਾ ਕੇ ਤੁਹਾਨੂੰ ਇੰਟਰਵਿਊ ਦੇਣੀ ਪਊਗੀ, ਫੇਰ ਹੀ ਤੁਹਾਡਾ ਵੀਜ਼ਾ ਲੱਗਣਾ। ਹਾਂ, ਕੋਈ ਕੋਵਿਡ ਵਰਗੀ ਪ੍ਰੋਬਲਮ ਆ ਜਾਵੇ ਤਾਂ ਅਲੱਗ ਗੱਲ ਆ, ਬਟ ਨਾਰਮਲੀ ਤੁਹਾਨੂੰ ਜਿਹੜਾ ਜਾਣਾ ਪੈਂਦਾ। ਹੁਣ ਜੇ ਤੁਸੀਂ ਸਪੇਨ ਦੀ ਐਮਬੈਸੀ 'ਚ ਵਰਕ ਪਰਮਿਟ ਵਾਸਤੇ ਜਾਓਗੇ, ਜਰਮਨ ਦੀ ਐਮਬੈਸੀ ਸਟੂਡੈਂਟ ਵੀਜ਼ੇ ਵਾਸਤੇ ਜਾਓਗੇ, ਰੋਮਾਨੀਆ, ਬਲਗਾਰੀਆ, ਇਹਨਾਂ ਵਾਸਤੇ ਵਰਕ ਪਰਮਿਟ ਸਟੂਡੈਂਟ ਵਾਸਤੇ ਤੁਸੀਂ ਵੀਜ਼ੇ ਵਾਸਤੇ ਜਾਓਗੇ, ਤੁਹਾਨੂੰ ਐਮਬੈਸੀ 'ਚ ਜਾਣਾ ਪਊਗਾ। ਉੱਥੇ ਜਾ ਕੇ ਤੁਹਾਨੂੰ ਆਪਣੇ ਹੱਥੀਂ ਫਾਈਲ ਸਬਮਿਟ ਕਰਨੀ ਪਊਗੀ। ਅੰਬੈਸਡਰ ਦੇ ਉੱਤੇ ਡਿਪੈਂਡ ਹੋਊਗਾ, ਉਹ ਦੋ ਚਾਰ ਤੁਹਾਨੂੰ ਸਵਾਲ ਪੁੱਛੇ ਜਾਂ ਨਾ ਪੁੱਛੇ, ਇਹ ਉਹਦੇ ਉੱਤੇ ਡਿਪੈਂਡ ਆ, ਬਟ ਤੁਹਾਨੂੰ ਜਾਣਾ ਪਊਗਾ। ਜੇ ਤੁਸੀਂ ਜਾਂਦੇ ਆ ਐਮਬੈਸੀ ਦੇ ਵਿੱਚ ਤੇ ਤੁਹਾਡਾ ਜਿਹੜਾ ਵੀਜ਼ਾ ਫੇਰ ਹੀ ਲੱਗਦਾ ਵਾ। ਹੁਣ ਜੇ ਤੁਹਾਨੂੰ ਕੋਈ ਬੰਦਾ ਕਹਿ ਦੇਵੇ, ਅਨਨੋਨ ਪਰਸਨ ਕਹਿ ਦੇਵੇ ਕਿ ਜਾਂ ਕੋਈ ਵੀ XYZ ਜੋ ਵੀ ਏਜੰਟ ਕਹਿ ਦੇਵੇ ਕਿ ਮੈਨੂੰ ਪਾਸਪੋਰਟ ਦੇ ਦਿਓ, ਐਡਵਾਂਸ ਇੰਨੇ ਪੈਸੇ ਦੇ ਦਿਓ, ਆਪਣੇ ਡਾਕੂਮੈਂਟ ਦੇ ਦਿਓ ਤੇ ਮੈਂ ਤੁਹਾਡਾ ਵੀਜ਼ਾ ਲਵਾ ਦੂੰਗਾ, ਫਲਾਣੀ ਫਲਾਣੀ ਤਰੀਕ ਨੂੰ ਆਪਣਾ ਪਾਸਪੋਰਟ ਲੈ ਜਾਓ, ਉਹ ਜਿਹੜਾ ਵੀਜ਼ਾ ਵਾ ਉਹ ਤੁਸੀਂ ਆਪ ਚੈੱਕ ਕਰਾਉਣਾ ਵਾ। ਹੁਣ ਚੈੱਕ ਕਰਾਉਣ ਦੇ ਕਈ ਕਾਰਨ ਸਾਧਨ ਆ। ਕੋਈ ਤਾਂ ਇਹੋ ਜਿਹਾ ਇਮੀਗ੍ਰੇਸ਼ਨ ਆਫਿਸ ਹੈਗੇ ਆ ਇੰਡੀਆ ਦੇ ਵਿੱਚ ਜਿਹੜੇ ਕਿ ਵੀਜ਼ਾ ਚੈੱਕ ਕਰਦੇ ਆ। ਜੇ ਉਹ ਨਹੀਂ ਹੈਗੇ ਤਾਂ ਤੁਹਾਡੇ ਲਿੰਕ ਉਸ ਕੰਟਰੀ 'ਚ ਜ਼ਰੂਰ ਹੋਣਗੇ ਜਿਸ ਕੰਟਰੀ ਦਾ ਤੁਸੀਂ ਵੀਜ਼ਾ ਲਵਾਇਆ। ਫੋਰ ਐਗਜ਼ਾਮਪਲ ਸਪੇਨ ਦਾ ਲਵਾਇਆ ਤੁਸੀਂ, ਫਰਾਂਸ ਦਾ ਲਵਾਇਆ, ਇਟਲੀ ਦਾ ਲਵਾਇਆ, ਤਾਂ ਤੁਸੀਂ ਉੱਥੇ ਉਹ ਵੀਜ਼ਾ ਭੇਜ ਕੇ ਚੈੱਕ ਕਰ ਸਕਦੇ ਆ। ਇਹ ਤੋਂ ਇਲਾਵਾ ਤੁਸੀਂ ਜਿਹੜਾ ਵਾ ਦਿੱਲੀ ਦੇ ਵਿੱਚ ਜਿਹੜੀ ਐਮਬੈਸੀ ਆ, ਉਹਨੂੰ ਵੀ ਬਾਈ ਮੇਲ ਭੇਜ ਕੇ ਵੈਰੀਫਾਈ ਕਰਵਾ ਸਕਦੇ ਆ ਵੀਜ਼ਾ। ਇਹ ਜਿਹੜੇ ਤਿੰਨ ਚਾਰ ਚੀਜ਼ਾਂ ਹੁੰਦੀਆਂ ਵਾ ਵੀਜ਼ਾ ਚੈੱਕ ਕਰਾਉਣ ਦੇ। ਸੋ ਇਹੋ ਜਿਹਾ ਜਿਹੜਾ ਸਕੈਮ ਆ, ਉਹ ਤੋਂ ਬਚੋ। ਫਿਲਹਾਲ ਤਾਂ 17-17 ਲੱਖ ਰੁਪਈਆ ਦੇ ਕੇ ਜਿਹੜਾ ਯੂਰਪ ਦੇ ਵਿੱਚ ਆਉਣ ਦੀ ਲੋੜ ਨਹੀਂ ਹੈਗੀ। ਜੇ ਤੁਸੀਂ ਯੂਰਪ ਆਉਣਾ ਚਾਹੁੰਦੇ ਹੋ, ਤੁਸੀਂ ਤਿੰਨ ਚਾਰ ਕੰਟਰੀਆਂ ਪਹਿਲਾਂ ਵੀ ਦੱਸਿਆ ਸੀਗਾ, ਜਿਹਦੇ 'ਚ ਰੋਮਾਨੀਆ ਵਾ, ਜਿਹਦੇ 'ਚ ਕਰੋਸ਼ੀਆ ਵਾ, ਜਿਹਦੇ 'ਚ ਬਲਗਾਰੀਆ ਵਾ, ਹੰਗਰੀ, ਪੋਲੈਂਡ, ਇਹਨਾਂ ਕੰਟਰੀਆਂ ਦੀ ਤੁਸੀਂ ਈਜ਼ੀਲੀ ਜੇ ਜਿਹੜਾ ਵਾ ਵਰਕ ਪਰਮਿਟ ਅਪਲਾਈ ਕਰ ਸਕਦੇ ਆ। ਵਿਦਇਨ ਜਿਹੜਾ ਤੁਹਾਨੂੰ 5 ਤੋਂ 6 ਮਹੀਨੇ ਦੇ ਵਿੱਚ ਜਿਹੜਾ ਵਾ ਵੀਜ਼ਾ ਮਿਲ ਜਾਂਦਾ ਵਾ। ਜਿਹੜੀ ਕੋਸਟ ਆ ਉਹ ਕੋਈ ਜ਼ਿਆਦਾ ਨਹੀਂ ਹੈਗੀ, 7 ਤੋਂ 8 ਲੱਖ ਦੇ ਨੀਅਰ ਅਬਾਊਟ ਤੁਹਾਡੀ ਕੋਸਟ ਹੋਊਗੀ, ਇਹ ਤੋਂ ਜ਼ਿਆਦਾ ਨਹੀਂ ਲੱਗਦੇ ਹੈਗੇ ਪੈਸੇ। ਜੇ ਵਿੱਚ ਕੁਝ ਕੰਟਰੀ ਘੱਟ ਵੀ ਲੈਂਦੇ ਆ, ਕੁਝ ਜ਼ਿਆਦਾ ਵੀ ਲੈਂਦੇ ਆ, ਬਟ ਤੁਸੀਂ ਇੰਨਾ ਕੁ ਜਿਹੜਾ ਆਈਡੀਆ ਲਾ ਲਓ। ਸੋ ਇਹ ਸੀਗੀ ਵੀਡੀਓ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਬਾਕੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।